ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਮੱਲਮ, ਮਤਲਬ ਆਪਣੇ ਹੱਥਾਂ ਤੇ, ਪੈਰਾਂ ਤੇ ਜਾਂ ਸਰੀਰ ਤੇ ਕਿਤੇ ਵੀ ਤੱਤੀ ਚੀਜ਼ ਡੁੱਲ ਜੇ, ਮਤਲਬ ਜਾਂ ਤੱਤਾ ਪਾਣੀ ਹੋ ਗਿਆ, ਚਾਹ ਹੋ ਗਈ, ਕੌਫੀ ਹੋ ਗਈ, ਕੋਈ ਸਬਜ਼ੀ ਦਾਲ ਜਾਂ ਸਲੈਂਸਰ ਲੱਗ ਗਿਆ ਪੈਰ ਤੇ, ਉਹਦੇ ਵਾਸਤੇ ਲੈਣੀ ਹੈ ਜੀ। ਆਪਾਂ ਨੇ ਮੱਲਮ ਬਣਾ ਰਹੇ ਹਾਂ। ਇਸ 'ਤੇ ਆਪਾਂ ਨੇ ਕੀ ਕਰਨਾ, ਦੋ ਸੌ ਗ੍ਰਾਮ ਲੈਣੀ ਹੈ ਜੀ ਸਫੇਦ ਰਾਲ। ਸਫੇਦ ਰਾਲ ਨੂੰ ਤੁਸੀਂ ਬਿਲਕੁਲ ਬਰੀਕ ਕਰ ਲਓ, ਪਹਿਲਾਂ ਮਿਕਸੀ ਦੇ ਵਿੱਚ ਕਰ ਲਓ, ਉਸ ਤੋਂ ਬਾਅਦ ਤੁਸੀਂ ਇਸ ਨੂੰ ਕੱਪੜੇ ਦੇ ਵਿੱਚ ਛਾਣੋ ਵੀ ਇਸ ਦੇ ਵਿੱਚ ਮਾੜੇ ਮੋਟੇ ਦਾਣੇ ਵੀ ਨਾ ਰਹਿਣ। ਅਤੇ ਤੁਸੀਂ ਨੇ ਇੱਕ ਲੈਣਾ ਜੀ ਇੱਕ ਲੀਟਰ ਅਲਸੀ ਦਾ ਤੇਲ। ਇਹ ਦੋ ਚੀਜ਼ਾਂ ਹੋ ਗਈਆਂ ਜੀ ਆਪਣੀ। ਅਤੇ ਕੜਾਹੀ ਦੇ ਵਿੱਚ ਅਲਸੀ ਦਾ ਤੇਲ ਪਾ ਲਓ ਅਤੇ ਜਦੋਂ ਅਲਸੀ ਦਾ ਤੇਲ ਆਪਣਾ ਬਿਲਕੁਲ ਗਰਮ ਹੋ ਗਿਆ ਅਤੇ ਤੁਸੀਂ ਇੱਕ ਗੱਲ ਹੋਰ, ਅਤੇ ਨਾਲ ਹੀ ਇੱਕ ਬੱਠਲ ਦੇ ਵਿੱਚ ਬਿਲਕੁਲ ਠੰਡਾ ਪਾਣੀ ਪਾ ਕੇ ਰੱਖ ਲਓ, ਬਿਲਕੁਲ ਠੰਡਾ ਪਾਣੀ ਪਾ ਕੇ ਰੱਖ ਲਓ, ਮਤਲਬ ਬਰਫ਼ ਵਾਲਾ ਪਾਣੀ। ਅਤੇ ਜਦੋਂ ਆਪਣੇ ਕੜਾਹੀ ਦੇ ਵਿੱਚ ਅਲਸੀ ਦਾ ਤੇਲ ਪਾ ਲਿਆ ਜੀ, ਅਤੇ ਜਦੋਂ ਅਲਸੀ ਦਾ ਤੇਲ ਮਤਲਬ ਆਪਣਾ ਗਰਮ ਹੋ ਗਿਆ, ਮਤਲਬ ਬਿਲਕੁਲ ਗਰਮ ਹੋ ਗਿਆ, ਉਸ ਦੇ ਵਿੱਚ ਆਪਾਂ ਨੇ ਦੋ ਸੌ ਗ੍ਰਾਮ ਜਿਹੜੀ ਆਪਣੀ ਸਫੇਦ ਰਾਲ ਹੈ, ਸਫੇਦ ਰਾਲ ਦੋ ਸੌ ਗ੍ਰਾਮ ਆਪਣੇ ਅਲਸੀ ਦੇ ਤੇਲ 'ਚ ਪਾ ਲਓ। ਇਸ ਤੋਂ ਬਾਅਦ ਬਸ ਫਿਰ ਤੁਸੀਂ ਇਹਦੇ ਵਿੱਚ ਕੜਛੀਆਂ ਮਾਰਦੇ ਰਹੋ, ਚੰਗੀ ਤਰ੍ਹਾਂ ਮਿਕਸ ਕਰਦੇ ਰਹੋ। ਜਦੋਂ ਇਹ ਮਤਲਬ ਮਿਕਸ ਹੋ ਗਈ ਤਾਂ ਤੁਸੀਂ ਨੇ ਬੱਠਲ ਦੇ ਵਿੱਚ, ਜਿਹੜਾ ਠੰਡੇ ਪਾਣੀ ਵਾਲਾ ਬੱਠਲ ਆਪਣਾ, ਉਸ ਦੇ ਵਿੱਚ ਤੁਸੀਂ ਨੇ ਕੱਪੜੇ ਦੇ ਨਾਲ ਚੱਕੇ ਕੜਾਈ ਹੈ, ਬੱਠਲ ਦੇ ਵਿੱਚ ਪਾ ਲਓ ਇਹ ਸਾਰੀ ਦਵਾਈ। ਉਸ ਤੋਂ ਬਾਅਦ ਬੱਠਲ ਦੇ ਵਿੱਚ ਪਾਉਣ ਤੋਂ ਬਾਅਦ ਫਿਰ ਹੱਥਾਂ ਦੇ ਨਾਲ ਇਸ ਨੂੰ ਇਕਜੁੱਟ ਜੀ ਕਰੋ, ਬੱਠਲ ਦੇ ਵਿੱਚ ਪਾਣੀ ਦੇ ਵਿੱਚ ਅਤੇ ਦਵਾਈ ਨੂੰ ਇਕਜੁੱਟ ਜੀ ਕਰੋ। ਜਦੋਂ ਇਹ ਇਕਜੁੱਟ ਜੀ ਹੋ ਗਈ ਤਾਂ ਤੁਸੀਂ ਇਸ ਨੂੰ ਡੱਬੇ ਦੇ ਵਿੱਚ ਪਾ ਲਓ ਅਤੇ ਜਿੱਥੇ ਜਿੱਥੇ ਆਪਣੇ ਜ਼ਖਮ ਹੋਵੇ ਉੱਥੇ ਉੱਥੇ ਲਾਓ ਜੀ। ਅਤੇ ਇੱਕ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।